ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਵਿੰਦਰ ਕੌਰ ਸੋਹਲ। ਮੈਂ ਅੱਜ ਬੜੇ ਦਿਨਾਂ ਬਾਅਦ ਆਪਣੇ ਚੈਨਲ ਤੇ ਵੀਡੀਓ ਪਾਉਂਗੀ। ਮੈਂ ਪਹਿਲਾਂ ਵੀਡੀਓ ਨਹੀਂ ਪਾਈ, ਕਿਉਂ ਨਹੀਂ ਪਾਈ ਮੈਂ ਉਹ ਵੀ ਦੱਸੂੰਗੀ ਜ਼ਰੂਰ। ਮੈਨੂੰ ਥੋੜ੍ਹੀ ਗਲੇ ਦੀ ਦਿੱਕਤ ਸੀਗੀ, ਇਸ ਕਰਕੇ ਮੈਂ ਕੋਈ ਵੀਡੀਓ ਨਹੀਂ ਪਾ ਸਕੀ। ਮੈਂ ਉਸ ਵਿਸ਼ਾ ਤੇ ਵੀ ਗੱਲਬਾਤ ਨਹੀਂ ਕਰੂੰਗੀ, ਅੱਜ ਦਾ ਵਿਸ਼ਾ ਮੇਰਾ ਕੁਛ ਹੋਰ ਹੋਊਗਾ। ਤੇ ਚਲੋ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਇੱਕ ਕੁੜੀ ਦਾ ਵਿਆਹ ਹੁੰਦਾ, ਉਹ ਦੂਜੇ ਘਰ ਜਾਂਦੀ ਹੈ, ਉਹ ਸਭ ਦੇ ਵਾਸਤੇ ਆਪਣੇ ਫਰਜ਼ ਨਿਭਾਉਂਦੀ ਹੈ। ਉਹ ਬੜਿਆਂ ਨੂੰ ਵੀ ਨਾਲ ਲੈ ਕੇ ਤੁਰਦੀ ਹੈ, ਛੋਟਿਆਂ ਨੂੰ ਵੀ ਨਾਲ ਲੈ ਕੇ ਤੁਰਦੀ ਹੈ। ਸਭ ਦੇ ਜ਼ਰੂਰਤ ਦੇ ਹਿਸਾਬ ਨਾਲ ਸਾਰੇ ਕੰਮ ਕਰਦੀ ਹੈ। ਪਰ ਉਹ ਕਿਤੇ ਨਾ ਕਿਤੇ ਕੰਮ ਦੇ ਵਿੱਚ ਆਪਣੇ ਆਪ ਨੂੰ ਭੁੱਲ ਜਾਂਦੀ ਹੈ। ਉਹ ਮੇਰੇ ਵਰਗੀ ਔਰਤਾਂ ਹੈ ਜੋ ਉਹ ਜ਼ਿਆਦਾ ਕਰ ਰਹੀਆਂ ਆਹ ਚੀਜ਼ ਨੂੰ, ਉਹ ਜ਼ਿਆਦਾ ਤੰਗ ਹੈ ਇਸ ਚੀਜ਼ ਤੋਂ। ਤੇ ਮੈਨੂੰ ਲੱਗਦਾ ਹੈ ਆਹ ਤੰਗੀ ਕਿਉਂ, ਕਾਹਤੇ ਇਸ ਚੀਜ਼ ਦੀ ਤੰਗੀ ਲੈਣੀ ਆਪਾਂ ਨੇ? ਤੰਗ ਨਹੀਂ ਹੋਣਾ ਹੈ, ਠੀਕ ਹੈ। ਇੱਕ ਘਰ ਦੇ ਵਿੱਚ ਇੱਕ ਬਹੂ ਦੀ ਜਗ੍ਹਾ ਉਹਦੀ ਸੱਸ ਨੇ ਬਣਾਉਣੀ ਹੁੰਦੀ ਹੈ, ਜੋ ਉਹਨੂੰ ਆਪਣੇ ਮੁੰਡੇ ਨਾਲ ਵਿਆਹ ਕੇ ਲਿਆਈ ਹੈ, ਆਪਣੇ ਹੱਥਾਂ ਨਾਲ ਸਹੇੜ ਕੇ ਲਿਆਂਦੀ ਹੈ, ਆਪਣੀ ਧੀ ਮੰਨ ਕੇ ਲਿਆਂਦੇ ਹੈ। ਜੇ ਧੀ ਮੰਨ ਕੇ ਲਿਆਂਦੇ ਹੈ ਤੇ ਧੀ ਬਣਾ ਕੇ ਵੀ ਰੱਖਣਾ ਚਾਹੀਦਾ ਹੈ। ਤੁਸੀਂ ਧੀਆਂ ਤੇ ਨਹੀਂ ਬਣਾਉਂਦੇ ਉਹਨਾਂ ਨੂੰ, ਚਲੋ ਕੋਈ ਗੱਲ ਨਹੀਂ, ਮਾਵਾਂ ਮਾਵਾਂ ਹੀ ਹੁੰਦੀਆਂ, ਸੱਸਾਂ ਸੱਸਾਂ ਹੀ ਹੁੰਦੀਆਂ, ਪਰ ਉਹਨਾਂ ਦੀ ਕਮ ਸੇ ਕਮ ਇੱਜ਼ਤ ਜ਼ਰੂਰ ਕਰੋ, ਉਹਨਾਂ ਨੂੰ ਰਿਸਪੈਕਟ ਦਿਓ। ਆਹ ਸਾਰੇ ਘਰਾਂ ਦਾ ਤੇ ਨਹੀਂ ਮੈਂ ਕਹੂੰਗੀ ਇਸ ਤਰ੍ਹਾਂ ਦਾ ਹਾਲ ਹੈਗਾ ਆ, ਕਿਤੇ ਕਿਤੇ ਥੋੜ੍ਹੇ ਬਹੁਤ ਘਰ ਹੈਗੇ ਆ ਜਿਨ੍ਹਾਂ ਘਰਾਂ 'ਚ ਮੇਰੇ ਵਰਗੀ ਔਰਤਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਤੰਗ ਜਾਂ ਫਿਰ ਆਪਣੇ ਆਪ ਨੂੰ ਘੁਟਣ 'ਚ ਫੀਲ ਕਰਦੀਆਂ। ਉਹਨਾਂ ਦੀ ਜਗ੍ਹਾ ਉਹਨਾਂ ਦੀ ਸੱਸ ਨੇ ਬਣਾਉਣੀ ਹੁੰਦੀ ਹੈ। ਉਹ ਹਰ ਇੱਕ ਗੱਲ ਆਪਣੀ ਸੱਸ ਨੂੰ ਕਹਿੰਦੀ ਹੈ, ਹਾਲਾਂਕਿ ਘਰ ਵਾਲੇ ਨੂੰ ਤੇ ਨਹੀਂ ਕਹੂਗੀ। ਅੱਜ ਦਾ ਜ਼ਮਾਨਾ ਕੁਛ ਹੋਰ ਹੈ। ਅੱਜ ਦੇ ਜ਼ਮਾਨੇ 'ਚ ਘਰ ਵਾਲੇ ਨੂੰ ਦੱਸਦੀ ਹੈ, ਸੱਸਾਂ ਨੂੰ ਔਰ ਸਹੁਰੇ ਨੂੰ ਕੋਈ ਨਹੀਂ ਪੁੱਛਦਾ। ਕੋਈ ਕੋਈ ਹੋਊਗੀ, ਮੈਂ ਆਹ ਵੀ ਨਹੀਂ ਕਹਿੰਦੀ ਵੀ ਸਾਰੇ ਹੀ ਇਸ ਤਰ੍ਹਾਂ ਦੇ, ਇਹੋ ਜਿਹੀ ਵੀ ਗੱਲ ਨਹੀਂ ਹੈ। ਕਈ ਘਰਾਂ ਦੇ ਵਿੱਚ ਇਹੋ ਜਿਹਾ ਹਾਲ ਹੈ ਉਹ ਅੱਜ ਵੀ ਆਪਣੀ ਸੱਸ ਨੂੰ ਹੀ ਪੁੱਛਦੀ ਹੈ। ਹੋਣਾ ਵੀ ਚਾਹੀਦਾ ਹੈ, ਮਾਂ ਬਾਪ ਹੈ, ਇਹੋ ਜਿਹੀ ਗੱਲ ਨਹੀਂ ਹੈ। ਪਰ ਜੇ ਉਹੀ ਮਾਂ ਬਾਪ ਜਾਂ ਉਹੀ ਸੱਸ ਸਹੁਰਾ ਉਹਨੂੰ ਕਿਤੇ ਤੰਗੀ ਦੇਣ ਲੱਗ ਜਾਵੇ, ਉਹਨੂੰ ਟੌਰਚਰ, ਮੈਂਟਲੀ ਟੌਰਚਰ ਕਰਨ ਲੱਗ ਜਾਵੇ, ਆਹ ਚੰਗੀ ਗੱਲ ਨਹੀਂ ਹੁੰਦੀ ਹੈ। ਦੇਖੋ, ਤੁਸੀਂ ਆਪਣੀ ਧੀਆਂ ਦੇ ਨਾਲ ਤੇ ਫੋਨਾਂ 'ਤੇ ਵੀ, ਜਦੋਂ ਤੁਹਾਡੇ ਕੋਲ ਆਉਂਦੀਆਂ ਜਦ ਵੀ ਹੱਸ ਹੱਸ ਕੇ ਗੱਲਾਂ ਬਾਤਾਂ ਕਰਦੇ ਆ, ਪਰ ਜਦ ਨੂੰਹ ਨਾਲ ਗੱਲਬਾਤ ਕਰਨੀ ਹੁੰਦੀ ਹੈ, ਤੁਸੀਂ ਪਹਿਲਾਂ ਹੀ ਉਹ ਗੱਲ 'ਤੇ ਗੱਲ ਹੀ ਨਹੀਂ ਕਰਦੇ, ਪਹਿਲਾਂ ਤੇ ਕੋਈ ਵੀ ਗੱਲ ਹੀ ਨਹੀਂ ਕਰਦੇ ਉਹਦੇ ਨਾਲ। ਉਹਨੂੰ ਇਸ ਹਿਸਾਬ ਨਾਲ ਵਿਆਹ ਕੇ ਲੈ ਕੇ ਆਉਂਦੇ ਆ ਘਰ ਦੇ ਵਿੱਚ ਵੀ ਇਹ ਘਰ ਦੇ ਸਾਰੇ ਕੰਮ ਕਰੇ, ਬਸ ਜਦ ਕੋਈ ਫੈਸਲਾ ਲੈਣਾ ਫਿਰ ਮੈਂ ਜਾਂ ਮੇਰੀ ਧੀਆਂ ਕਰੇ, ਠੀਕ ਹੈ। ਇਸ ਤਰ੍ਹਾਂ ਨਾ ਕਰਿਆ ਕਰੋ। ਇਹਨਾਂ ਚੀਜ਼ਾਂ ਕਰਕੇ ਮੇਰੇ ਵਰਗੀ ਬਹੁਤ ਭੈਣਾਂ ਕਿਤੇ ਨਾ ਕਿਤੇ ਦਿਮਾਗੀ ਬਹੁਤ ਤੰਗੀ ਲੈਂਦੀਆਂ, ਦਿਮਾਗੀ ਬਿਮਾਰੀਆਂ ਅੰਦਰ ਅੰਦਰ ਪਾਲ ਲੈਂਦੀਆਂ ਉਹ ਬਹੁਤ। ਤੇ ਉਹਨਾਂ ਚੀਜ਼ਾਂ ਕਰਕੇ ਉਹ ਆਪਣੀ ਹਸਤੀ ਖੋ ਦਿੰਦੇ ਆ, ਆਪਣੇ ਆਪ ਨੂੰ ਕਿਤੇ ਨਾ ਕਿਤੇ ਖਤਮ ਕਰ ਲੈਂਦੇ ਆ। ਉਹ ਜਿੰਦਾ ਹੁੰਦੇ ਆ ਦੁਨੀਆ ਦੇ ਵਿੱਚ, ਪਰ ਦੁਨੀਆ ਦੀ ਜੋ ਰੰਗਲੀ ਦੁਨੀਆ ਦੀ ਚੀਜ਼ਾਂ ਹੈ ਨਾ, ਉਹਨਾਂ ਨੂੰ ਉਸ ਚੀਜ਼ ਦਾ ਕੋਈ ਪਤਾ ਨਹੀਂ। ਆਹ ਸੋਹਣੀ ਦੁਨੀਆ ਹੈ ਨਾ ਜਿਹੜੀ, ਉਹਨਾਂ ਨੂੰ ਉਸ 'ਤੇ ਕੋਈ ਮਤਲਬ ਨਹੀਂ। ਜਦੋਂ ਤੰਗ ਹੁੰਦੀ ਹੈ ਨਾ, ਦਿਮਾਗੀ ਤੰਗੀ ਆਉਂਦੀ ਹੈ, ਜਦ ਤੰਗ ਹੁੰਦੀ ਹੈ ਤੇ ਫਿਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਮਨ ਮਾਰ ਕੇ ਜੀਣਾ ਤੇ ਕਿਆ ਜੀਣਾ। ਆਪਣਾ ਮਨ ਨਾ ਮਾਰੋ, ਠੀਕ ਹੈ, ਉਹਨਾਂ ਨੂੰ ਵੀ ਜੀਣ ਦਿਓ। ਜਦ ਤੁਸੀਂ ਆਪਣੇ ਮੁੰਡੇ ਵਾਸਤੇ ਇੱਕ ਕੁੜੀ ਦੇਖਣ ਜਾਂਦੇ ਆ ਤੇ ਆਹੀ ਕਹਿੰਦੇ ਆ, ਆਪਾਂ ਨੂੰ ਇੱਕ ਕੁੜੀ ਚਾਹੀਦੀ ਹੈ, ਕੁੜੀ ਮੰਨ ਕੇ ਵੀ ਲੈ ਕੇ ਆਉਂਦੇ ਆ, ਫਿਰ ਅੱਗੇ ਤੁਸੀਂ ਉਹਦੇ ਨਾਲ ਇਹੋ ਜਿਹਾ ਵਿਵਹਾਰ ਕਰਦੇ ਆ, ਉਹ ਜੋ ਪਹਿਲਾਂ ਹੁੰਦੀ ਹੈ ਨਾ, ਉਹ ਬਿਲਕੁਲ ਨਹੀਂ ਹੁੰਦੀ। ਉਹ ਬਦਲ ਲੈਂਦੀ ਆਪਣੇ ਆਪ ਨੂੰ, ਹੌਲੀ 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 ਕਰਕੇ ਉਹ ਖਤਮ ਹੀ ਕਰ ਲੈਂਦੀ ਆਪਣੇ ਆਪ ਨੂੰ। ਦੇਖੋ, ਤੁਹਾਡੇ ਪਰਿਵਾਰ ਵਾਸਤੇ ਕਿੰਨਾ ਕੁਛ ਕਰਦੀ ਹੈ, ਆਪਣੀ ਫੈਮਿਲੀ ਨੂੰ ਛੱਡ ਕੇ ਆਉਂਦੀ ਹੈ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਮਾਂ ਬਾਪ ਨੂੰ, ਆਪਣੇ ਰਿਸ਼ਤਿਆਂ ਨੂੰ। ਤੁਹਾਡੇ ਘਰੇ ਆ ਕੇ ਤੁਹਾਡੇ ਸਾਰੇ ਘਰ ਦੇ ਕੰਮ ਕਰਦੀ ਹੈ, ਤੁਹਾਡੇ ਬੱਚੇ ਪਾਲਦੀ ਹੈ, ਤੁਹਾਡਾ ਕੋਈ ਵੀ ਆਇਆ ਗਿਆ ਹੋਵੇ ਉਹਦੀ ਆਓ ਭਗਤ ਕਰਦੀ ਹੈ, ਜੀ ਆਇਆਂ ਨੂੰ ਕਰਦੀ ਹੈ, welcome ਕਰਦੀ ਹੈ। ਇੱਕ ਤੁਹਾਡਾ ਇੰਨਾ ਕੁ ਫਰਜ਼ ਬਣਦਾ ਹੈ ਕਿ ਉਸ ਬੱਚੀ ਨੂੰ ਸਪੋਰਟ ਕਰੋ ਥੋੜ੍ਹੀ ਜਿਹੀ। ਹੋਰ ਤਾਂ ਉਹਨੂੰ ਕੁਛ ਨਹੀਂ ਚਾਹੀਦਾ, ਮਹਿੰਗੀ ਚੀਜ਼ਾਂ ਤੋਹਫ਼ਿਆਂ ਦੀ ਉਹਨੂੰ ਜ਼ਰੂਰਤ ਨਹੀਂ ਹੁੰਦੀ ਹੈ, ਉਹ ਸਿਰਫ ਇੱਜ਼ਤ ਭਾਲਦੀ ਹੈ ਵੀ ਜੇ ਉਹਨੇ ਕੋਈ ਕੰਮ ਕਰਿਆ ਤੇ ਉਹਨੂੰ ਕਹਿ ਦੇਵੇ, ਹਾਂ ਸ਼ਾਬਾਸ਼ ਹੈ ਬੱਚੇ, ਤੁਸੀਂ ਇੰਨਾ ਕੁ ਕੰਮ ਕਰਿਆ, ਆਹ ਚੀਜ਼ ਤਾਂ ਸੋਹਣੀ ਬਣਾਈ ਹੈ, ਕੋਈ ਤਾਰੀਫ ਕਰ ਦੇਵੇ ਉਸ ਚੀਜ਼ ਦੀ। ਪਰ ਇਸ ਤਰ੍ਹਾਂ ਮੈਨੂੰ ਲੱਗਦਾ ਕਈ ਕੁ ਘਰਾਂ ਦੇ ਵਿੱਚ ਹੁੰਦੀ ਹੋਊਗੀ ਆਹ ਚੀਜ਼ਾਂ, ਸਾਰਿਆਂ 'ਚ ਤੇ ਨਹੀਂ ਮੈਂ ਕਹਿ ਸਕਦੀ, ਕਿਉਂਕਿ ਮੈਂ ਵੀ ਇੰਨੀ ਉਮਰ ਦੀ ਹੋ ਗਈ ਹਾਂ, ਬਹੁਤ ਚੀਜ਼ਾਂ ਮੈਂ ਵੀ ਬਹੁਤ ਨਜ਼ਦੀਕੀ ਤੇ ਦੇਖੀ ਹੈ। ਫੇਸ ਦਿਖਾਣੇ ਵਾਲੇ ਹੁੰਦੇ ਆ, ਕੁਛ ਹੋਰ ਹੁੰਦੇ ਆ। ਜਦ ਆਪਾਂ ਉਹਨਾਂ ਰੂਹਾਂ ਨਾਲ ਹਰ ਰੋਜ਼ ਉੱਠਦੇ ਹਾਂ, ਬੈਠਦੇ ਹਾਂ, ਫਿਰ ਕੁਛ ਹੋਰ ਹੁੰਦੇ ਆ। ਇਸ ਤਰ੍ਹਾਂ ਨਾ ਕਰਿਆ ਕਰੋ। ਕਿਸੇ ਦੀ ਧੀ ਭੈਣ ਨੂੰ ਲਿਆ ਕੇ ਤੁਸੀਂ ਉਹਨੂੰ ਪਰੇਸ਼ਾਨ ਕਰਦੇ ਆ, ਦੁੱਖ ਦਿੰਦੇ ਆ, ਕੋਈ ਚੰਗੀ ਗੱਲ ਤੇ ਹੈ ਨਹੀਂ। ਆਹ ਸੋਚ ਕੇ ਕਰੋ ਵੀ ਜੋ ਚੀਜ਼ ਜਾਂ ਜੋ ਤੰਗੀ ਅਸੀਂ ਆਪਣੀ ਇਸ ਨੂੰਹ ਨੂੰ ਦੇ ਰਹੇ ਹਾਂ, ਰੱਬ ਨਾ ਕਰੇ ਮੇਰੀ ਜੋ ਧੀ ਹੈ, ਪੈਦਾ ਹੋਈ ਵੀ ਧੀ ਮੇਰੀ ਬੇਟੀ ਹੈ, ਉਹਦੇ ਨਾਲ ਹੋਵੇ। ਬਸ ਆਹ ਸੋਚ ਲਿਆ ਕਰੋ ਵੀ ਜੇ ਉਹਦੇ ਨਾਲ ਹੋਵੇ, ਫਿਰ ਤੁਸੀਂ ਕੋਈ ਵੀ ਗਲਤ ਕੰਮ ਨਹੀਂ ਕਰ ਸਕਦੇ ਉਹਦੇ ਨਾਲ, ਕੋਈ ਝਿੜਕ ਤਾੜ ਨਹੀਂ ਕਰ ਸਕਦੇ ਉਹਨੂੰ, ਕਿਉਂਕਿ ਤੁਹਾਨੂੰ ਯਾਦ ਆ ਜਾਊਗਾ ਨਾ ਵੀ ਮੇਰੀ ਬੱਚੀ ਦੇ ਨਾਲ ਵੀ ਇਸ ਤਰ੍ਹਾਂ ਹੋ ਸਕਦਾ ਹੈ, ਮੇਰੇ ਬੱਚੇ ਦੇ ਨਾਲ ਵੀ ਇਸ ਤਰ੍ਹਾਂ ਹੋ ਸਕਦਾ ਹੈ। ਮਾਂ ਬਾਪ ਆਪਣੀ ਧੀ ਨਹੀਂ ਦਿੰਦੇ ਹੈ, ਆਪਣੀ ਜ਼ਿੰਦਗੀ ਦੀ 25 ਸਾਲ ਦੀ, 27 ਸਾਲ ਦੀ, 20 ਸਾਲ ਦੀ, 22 ਸਾਲ ਦੀ ਜਮ੍ਹਾਂ ਪੂੰਜੀ ਕਰੀ ਵੀ ਹੁੰਦੀ ਹੈ ਨਾ ਜਿਹੜੀ, ਉਹ ਦੂਜਿਆਂ ਨੂੰ ਦਿੰਦੇ ਆ, ਉਹ ਦੂਸਰੇ ਦੇ ਹੱਥਾਂ 'ਚ ਦੇ ਦਿੰਦੇ ਆ। ਉਹ ਇਸੀ ਕਰਕੇ ਦਿੰਦੇ ਆ ਵੀ ਚਲੋ ਆਹ ਰੀਤੀ ਰਿਵਾਜ ਹੈ, ਜਾਂ ਫਿਰ ਆਹ ਇਸ ਘਰ ਦਾ ਜੋ ਬੱਚਾ ਹੈ ਜਾਂ ਬੱਚੀ ਹੈ ਮੇਰੀ, ਉਹ ਅਗਲੇ ਘਰ ਦਾ ਦੀਵਾ ਹੈ। ਕੁੜੀ ਹੁੰਦੀ ਹੈ ਨਾ ਜੋ, ਹਮੇਸ਼ਾ ਦੂਜੇ ਘਰ ਦਾ ਦੀਵਾ ਹੁੰਦੀ ਹੈ, ਦੂਜੇ ਘਰ ਦੀ ਰੋਸ਼ਨੀ ਹੈ। ਹਰ ਇੱਕ ਮਾਂ ਬਾਪ ਆਪਣੀ ਬੱਚੀ ਨੂੰ ਇਸ ਤਰ੍ਹਾਂ ਹੀ ਲਾਡਾਂ ਨਾਲ, ਪਿਆਰ ਨਾਲ ਪਾਲਦਾ ਹੈ ਵੀ ਮੇਰੀ ਬੱਚੀ ਅੱਗੇ ਜਾ ਕੇ ਖੁਸ਼ ਰਹੇ। ਉਹਨੂੰ ਖੁਸ਼ ਰੱਖਿਆ ਕਰੋ ਤੁਸੀਂ। ਉਹਨੂੰ ਚੀਜ਼ਾਂ ਦੀ, ਮਹਿੰਗੀ ਮਹਿੰਗੀ ਦੀ, ਕਿਸੇ ਦੀ ਕੋਈ ਜ਼ਰੂਰਤ ਨਹੀਂ, ਬਸ ਥੋੜ੍ਹੀ ਜਿਹੀ ਇੱਜ਼ਤ ਮਿਲੇ ਉਹਨੂੰ, ਰਿਸਪੈਕਟ ਕਰੋ। ਜਿੰਨੀ ਕੁ ਚੀਜ਼ ਦੀ ਜ਼ਰੂਰਤ ਹੈ, ਓਨੀ ਕੁ ਤੇ ਦੇਖੋ ਉਹਨੇ ਲੈਣੀ ਓ ਲੈਣੀ ਹੈ। ਉਹਨੂੰ ਮਾਂ ਬਾਪ ਵੀ ਦਿੰਦੇ ਆ, ਇਹੋ ਜਿਹੀ ਗੱਲ ਨਹੀਂ ਹੈ ਵੀ ਮਾਂ ਬਾਪ ਨਹੀਂ ਦਿੰਦੇ ਹੈ, ਪਰ ਤੁਹਾਡਾ ਜ਼ਿਆਦਾ ਫਰਜ਼ ਬਣਦਾ ਹੈ ਵੀ ਤੁਸੀਂ ਉਹਨੂੰ ਖੁਸ਼ ਰੱਖੋ, ਠੀਕ ਹੈ ਨਾ? ਤੇ ਮੈਂ ਜ਼ਿਆਦਾ ਕੁਛ ਤੇ ਨਹੀਂ ਕਹੂੰਗੀ ਇਸ ਚੀਜ਼ ਨੂੰ ਲੈ ਕੇ। ਆਹੀ ਹੈ ਵੀ ਜੇ ਉਹਦੇ ਘਰ ਵਾਲਾ ਕਿਤੇ ਚੰਗਾ ਹੋਵੇ, ਉਹਨੂੰ ਸਪੋਰਟ ਕਰਦਾ ਹੋਵੇ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿੰਦਾ ਹੋਵੇ, ਮੈਂ ਕਹਿੰਦੀ ਹਾਂ ਉਸ ਕੁੜੀ ਦੀ ਜ਼ਿੰਦਗੀ 'ਚ ਵਾਰੇ ਨਿਆਰੇ ਹੋ ਜਾਂਦੇ ਆ। ਬਸ ਗਲਤ ਨੂੰ ਗਲਤ, ਸਹੀ ਨੂੰ ਸਹੀ ਹੀ ਕਹਿਣਾ ਹੈ।
ਮੇਰੀ ਗਲਤੀ ਹੈ, ਮੈਨੂੰ ਕਹਿ ਦਿਓ, ਸਾਹਮਣੇ ਵਾਲੇ ਦੀ ਗਲਤੀ ਹੈ, ਉਹਨੂੰ ਕਹਿ ਦਿਓ। ਇਹਦੇ ਵਿੱਚ ਕੁਛ ਨਹੀਂ ਜਾਂਦਾ, ਆਪਣਾ ਘਰ ਬੰਨਿਆ ਰਹਿੰਦਾ ਹੈ, ਆਪਣਾ ਘਰ ਜੁੜਿਆ ਰਹਿੰਦਾ ਹੈ, ਉਹ ਟੁੱਟਦਾ ਨਹੀਂ ਹੈ। ਜੋ ਘਰ ਦੇ ਪੰਜ ਸੱਤ ਮੈਂਬਰ ਹੁੰਦੇ ਹੈ, ਚਾਰ ਮੈਂਬਰ ਹੈ, ਜੋ ਵੀ ਹੈ, ਉਹਨਾਂ ਦੇ ਵਿੱਚ ਪਰਿਵਾਰ ਬਣਿਆ ਰਹਿੰਦਾ ਹੈ, ਪਿਆਰ ਬਣਿਆ ਰਹਿੰਦਾ ਹੈ, ਠੀਕ ਹੈ। ਤੇ ਅੱਜ ਦੀ ਗੱਲਬਾਤ ਤੇ ਮੈਂ ਆਹੀ ਹੈ, ਆਉਣੇ ਵਾਲੇ ਟਾਈਮ 'ਚ ਦੇਖਦੇ ਹਾਂ ਕਿਸ ਚੀਜ਼ 'ਤੇ ਗੱਲ ਕਰੂੰਗੀ। ਉਸ ਟਾਈਮ ਤੱਕ ਮੈਨੂੰ ਸਤਿ ਸ਼੍ਰੀ ਅਕਾਲ ਜੀ।